ਰੋਗ ਵਧੇ ਸ਼ਰੀਰਾਂ ਦੇ, ਲੋਕਾਂ ਕੰਮ ਕਾਰ ਵੀ ਛੱਡੇ, ਤੁਰ ਜਾਂਦੇ ਪਹਿਲਾਂ ਸੀ ਪਾ ਕੇ ਤੇੜ ਖੱਦਰ ਦੇ ਝੱਗੇ।
ਨਾ ਬਚਿਆ ਰੋਗਾਂ ਤੋਂ, ਬੱਚੇ ਬੁੱਢੇ ਲਏ ਕਲਾਵੇ, ਰਾਹ ਪੁੱਠੇ ਤੋਰਨ ਲਈ ਕਲ ਜੁਗ ਹਾਕਾਂ ਮਾਰ ਬੁਲਾਵੇ।
ਪੁੱਛ ਨਹੀਂ ਪਰੌਣੇ ਦੀ, ਹੁਣ ਨਾ ਮੰਜੇ ਚਾਦਰ ਵਸਦੀ, ਅੱਗ ਮੰਗ ਲਿਆਵਣ ਦੀ, ਹੁਣ ਨਾ ਸਾਂਝ ਪੁਰਾਣੀ ਦਿਸਦੀ।
ਭੱਜ ਵਿਆਹ ਕਰਵਾਵਣ ਜੋ ਰਾਹੀ ਰੁਲ ਜਾਂਦੇ ਮੁਕਲਾਵੇ, ਰਾਹ ਪੁੱਠੇ ਤੋਰਨ ਲਈ ਕਲ ਜੁਗ ਹਾਕਾਂ ਮਾਰ ਬੁਲਾਵੇ।
ਲੋਕ ਭੁੱਲ ਕੇ ਗੁਰੂਆਂ ਨੂੰ ਜਾ ਕੇ ਮੜੀਆਂ ਸੀਸ ਨਿਵਾਵਣ, ਆਪ ਰਹਿੰਦੇ ਭੁੱਖੇ ਬਈ ਜਾ ਪਿੱਤਰਾਂ ਨੂੰ ਖੀਰ ਖਵਾਵਣ।
ਕਰ ਪੁੱਛਣਾ ਸਹੁਰੇ ਦੀ, ਬੀਬਾ ਡੇਰੇ ਜੋਤ ਜਗਾਵੇ, ਰਾਹ ਪੁੱਠੇ ਤੋਰਨ ਲਈ ਕਲ ਜੁਗ ਹਾਕਾਂ ਮਾਰ ਬੁਲਾਵੇ।